ਲੋਹਾ ਕਤਰ ਦੀ ਜੇਲ੍ਹ ਦੇ ਵਿੱਚ ਨਾ ਦੋ ਗੁਰੂ ਗ੍ਰੰਥ ਸਾਹਿਬਾਂ ਨੂੰ ਜੇਲ੍ਹ ਹੋਈ ਆ। ਹੁਣ ਇਹ ਜੇਲ੍ਹ ਜਿਹੜੀ ਆ, ਲੋਹਾ ਕਤਰ ਇੱਕ ਮੁਸਲਿਮ ਕੰਟਰੀ ਆ। ਗੱਲ ਹੈਰਾਨ ਕਰ ਦੇਣ ਵਾਲੀ ਆ। ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਆ, ਅਗਲਿਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੇਲ੍ਹ ਕਰ ਦਿੱਤੀ। ਦੋ ਸਰੂਪ ਆ ਜੇਲ੍ਹ ਦੇ ਵਿੱਚ। ਇਹ ਭਾਈ ਕਨ੍ਹਈਆ ਜੀ, ਯੂਕੇ ਦੀ ਕੋਈ ਸੁਸਾਇਟੀ ਆ ਜਿਹੜਾ ਬੜਾ ਉਪਰਾਲਾ ਕਰ ਰਹੀ ਆ ਕਿ ਅੰਬੈਸੀ ਨਾਲ ਵੀ ਵਿਚਾਰ ਕੀਤਾ ਗਿਆ ਵਾ। ਹੁਣ ਸਾਡੇ ਦਲ ਪੰਥ, ਬੁੱਢਾ ਦਲ, ਤਰਨਾ ਦਲ, ਮਿਸਲ ਸ਼ਹੀਦਾਂ ਤੇ ਬਿਧੀ ਚੰਦੀਏ ਬਾਬਾ ਅਵਤਾਰ ਸਿੰਘ ਜੀ, ਨਾਲ ਸ਼੍ਰੋਮਣੀ ਕਮੇਟੀ, ਇਹਨਾਂ ਸਾਰੇ ਦਲ ਪੰਥਾਂ ਦਾ ਫਰਜ਼ ਬਣਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਰਿਹਾਈ ਲੋਹਾ ਕਤਰ ਦੀ ਜੇਲ੍ਹ ਚੋਂ ਕਰਾਈ ਜਾਵੇ। ਬੜਾ ਜ਼ੋਰ ਲੱਗ ਰਿਹਾ ਦੇਖੋ। ਤੇ ਇਹ ਵੀ ਗੱਲ ਸੁਣਨ ਚ ਆਈ ਆ ਕਿ ਆਪਣੀ ਕੌਮ ਦੇ ਬੜੇ ਵੱਡੇ ਵੱਡੇ ਵਿਦਵਾਨਾਂ ਨੂੰ ਇਹ ਗੱਲ ਪਤਾ ਸੀ, ਪਰ ਉਹਨਾਂ ਨੇ ਬੋਲਿਆ ਹੀ ਨਹੀਂ, ਉਹਨਾਂ ਨੇ ਗੱਲ ਹੀ ਨਹੀਂ ਕੀਤੀ। ਜੇਲ੍ਹ ਕੀਤੀ, ਜੇਲ੍ਹ ਕਿਉਂ ਕੀਤੀ ਆ? ਕਿ ਸਾਡੇ ਸਿੱਖ ਭਰਾ ਗਏ ਸੀ, ਉਹਨਾਂ ਨੇ ਉੱਥੇ ਕਮਰਾ ਕਿਰਾਏ ਤੇ ਲੈ ਕੇ ਤੇ ਮਹਾਰਾਜ ਦਾ ਸਰੂਪ ਰੱਖਿਆ ਕਿ ਜਦੋਂ ਕੋਈ ਵੀਰ ਛੁੱਟੀ ਹੋਊਗੀ ਤਾਂ ਸਾਰੇ ਜਣੇ ਗੁਰੂ ਸਾਹਿਬ ਦੇ ਦਰਸ਼ਨ ਕਰ ਲੈਣ। ਔਰ ਜਦੋਂ ਉਹਨਾਂ ਦੀ ਸਰਕਾਰਾਂ ਨੂੰ ਪਤਾ ਲੱਗਾ ਤੇ ਉਹਨਾਂ ਨੇ ਉਹ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਨੂੰ ਜੇਲ੍ਹ 'ਚ ਬੰਦ ਕਰ ਦਿੱਤਾ, ਜਿਹੜੇ ਉੱਥੇ ਇੱਕ ਜੇਲ੍ਹ ਦੇ ਵਿੱਚ ਬੰਦ ਪਏ ਨੇ। ਸੋ ਮੇਰੀ ਬੇਨਤੀ ਹੱਥ ਜੋੜ ਕੇ ਕੌਮ ਦੇ ਬਹੁਤ ਵੱਡੇ ਵਿਦਵਾਨਾਂ ਨੂੰ, ਕੌਮ ਦੀਆਂ ਬਹੁਤ ਵੱਡੀਆਂ ਕਮੇਟੀਆਂ ਨੂੰ, ਕੌਮ ਦੇ ਦਲ ਪੰਥਾਂ ਨੂੰ ਕਿ ਆਪਾਂ ਬੰਦੀ ਸਿੰਘਾਂ ਦੀ ਗੱਲ ਕਰਦੇ ਹਾਂ, ਅਗਲਿਆਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਜੇਲ੍ਹ ਕਰ ਦਿੱਤੀ। ਔਰ ਰਲ ਮਿਲ ਕੇ ਆਪਾਂ ਸਾਰੇ ਜਾਣੇ ਲੋਹਾ ਕਤਰ ਦੀ ਜੇਲ੍ਹ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਜ਼ਾਦ ਕਰਾ ਕੇ ਪੰਜਾਬ ਬੜੇ ਸਤਿਕਾਰ ਨਾਲ ਲਿਆਈਏ ਔਰ ਗੁਰੂ ਸਾਹਿਬ ਜੀ ਦੀ